ਮਚਵਾੜਾ ਕੇ ਅਭਿਸ਼ੇਕ ਨਾਮ ਹੈ ਮੇਰਾ ਜੀ ਮੇਰੇ ਘਰ ਵਾਲੇ ਤੇ ਦਵਾਈ ਲੈਣੇ ਵਾਸਤੇ ਮੰਗਦਾ ਨੇ ਤੇ ਹੋ ਗਿਆ ਗਰੀ ਸਰਕਾਰੀ ਮੈਂ 3 ਵਜੇ ਰਾਤ ਦਾ ਗਿਆ ਸਰਕਾਰੀ ਵਾਲੇ ਕਹਿੰਦੇ ਪਹਿਲੇ ਗਿਆ ਪਹਿਲੇ ਕਹਿ ਗਏ ਜਿਸਕੋ ਅਭੀ ਨਹੀਂ ਹੋਏਗਾ ਦਰਦ ਚੱਲਣ ਲੱਗ ਗਿਆ ਫਿਰ ਵੀ ਕਹ ਫੁੱਲ ਦਰਦ ਚੱਲ ਰਿਹਾ ਫਿਰ ਵੀ ਕਹਿੰਦੇ ਅਭੀ ਨਹੀਂ ਹੋਣਾ ਫਿਰ ਕਹ ਟੀਕਾ ਲਾ ਕੇ ਦੇਖ ਲਿਆ ਕਰ ਫਿਰ ਬੱਚੇ ਦਾ ਨਾਮੂ ਨਹੀਂ ਖਿਲੇਗਾ ਫਿਰ ਕਹਿੰਦੇ ਤੇ ਤਾਂ ਨਹੀਂ ਕੋਈ ਡਾਕਟਰ ਨਹੀਂ ਹੈਗਾ ਤੇ ਕਹ ਤੁਸੀਂ ਪ੍ਰਾਵਰ ਤੇ ਜਾਓ ਨਹੀਂ ਤਾਂ ਪਹਿਲੇ ਕਿਹਾ ਕਿ ਲੁਧਿਆਣਾ ਦਾ ਲੈ ਕੇ ਹੋਸਪੀਟਲ ਜਾਸੇ ਸਰਕਾਰੀ ਮਛਵਾੜਾ ਜੀ ਹਾਂਜੀ ਅੱਛਾ ਫਿਰ ਕੀ ਹੋਇਆ ਫਿਰ ਕੀ ਵੀਰ ਜੀ ਉਹਨਾਂ ਨੇ ਲੁਧਿਆਣਾ ਦਾ ਲਿਖਤਾ ਮਾਰਾ ਜੇ ਕੱਲਾ ਬੰਦਾ ਮੈਂ ਕਿਸੇ ਯਾਤਰਾ ਮਛਵਾ ਮਛਵਾੜਾ ਮੈਂ ਨਾ ਤਾਂ ਮੇਰੇ ਪਾਸ ਮੇ ਕੋਈ ਗਾੜੀ ਨਾ ਘੋੜਾ ਵਿਚਾਰੋ ਰੇੜੀ ਵਾਲੇ ਜੇ ਸਾਈਕਲ ਵਾਲੇ ਇਹ ਉਹ ਠੀਕ ਉਹ ਵੀ ਵੇਚਦੀ ਮੈਨੇ ਮੇਰੇ ਘਰ ਵਾਲੇ ਦੇ ਇਲਾਜ ਤੇ ਮਾਰਾ ਪੂਰੇ 15000 ਲੱਗ ਗਏ ਸਾਰਾ ਕੁਝ ਬੁੱਤਿਆ ਕੁਝ ਵੀ ਨਹੀਂ ਬਚਾ ਰਿਹਾ ਪੂਰਾ ਹੈਰ ਕਿਸ ਚੀਜ਼ ਤੇ ਲਗਾ ਮੇਰੇ ਘਰ ਵਾਲੇ ਦੇ ਡਿਲੀਵਰੀ ਆਨੰਦ ਹਸਪਤਾਲ ਤੇ ਹੋਈ ਹੈ ਪ੍ਰਾਈਵੇਟ ਹਸਪਤਾਲ ਹਾਂ ਇਹ ਫੋਰਵੇਟ ਹੈ ਨਾਰਮਲ ਨਾਰ ਕਿੱਥੇ ਕਰ ਰਹੇ ਹਾਂਜੀ ਵੀਰ ਜੀ ਦਵਾਈ ਵਾਸਤੇ ਤੁਸੀਂ ਕਰਤੇ ਜਾਓ। ਲੈਬਰੀ ਕਿਵੇਂ ਹੋਇਆ ਨਾਰਮਲ ਹੈ। ਨਾਰਮਲ ਹੈ ਜੀ ਮਹਾਰਾਜ ਜੀ। ਤੇ ਹਸਪੀਟਲ ਵਾਲੇ ਡਾਕਟਰਾਂ ਦਾ ਕੀ ਕਹਿਣਾ ਸੀਗਾ? ਉਹ ਤਾਂ ਕਹਿੰਦੇ ਕੋਈ ਡਾਕਟਰ ਨਹੀਂ ਹੈਗਾ ਉਹ। ਡਾਕਟਰ ਹੈ ਨਹੀਂਗਾ। ਨਹੀਂ ਡਾਕਟਰ ਨਹੀਂ ਹੈ। ਸਾਹਮਣੇ ਵਾਲਾ ਕੋਈ ਡਾਕਟਰ ਨਹੀਂ ਹੈਗਾ ਲੁਧਿਆਣਾ ਜਾਓ। ਦੇਖੋ ਕੋ ਬੜੀ ਮੰਦਭਾਗੀ ਜੇ ਮੈਂ ਗੱਲ ਕਹਾ ਵੀ ਸਮਰਾਲੇ ਸ਼ਹਿਰ ਦੇ ਵਿੱਚ ਇੱਕ ਬੰਦਾ ਭੀਖ ਮੰਗ ਰਿਹਾ ਸੀ ਕਿ ਉਹਨੇ ਆਪਣੀ ਘਰ ਵਾਲੀ ਦਾ ਉਹਦੇ ਬੱਚਾ ਹੋਇਆ ਸੀ ਤੇ ਪ੍ਰਾਈਵੇਟ ਹਸਪੀਟਲ ਤੋਂ ਉਹਨੂੰ ਡਿਲੀਵਰੀ ਕਰਾਉਣੀ ਪਈ ਉਸ ਵਾਸਤੇ ਉਹਦੇ ਕੋਲ ਪੈਸੇ ਨਹੀਂ ਸੀ ਤੇ ਉਹ ਵਿਚਾਰਾ ਦੁਕਾਨਾਂ ਦੇ ਉੱਤੇ ਭੀਖ ਮੰਗ ਕੇ ਆਪਣੇ ਪੈਸੇ ਪੂਰੇ ਕਰ ਰਿਹਾ ਦੇਖੋ ਇੱਕ ਪਾਸੇ ਪੰਜਾਬ ਸਰਕਾਰ ਦਾਅਵੇ ਕਰਦੀ ਆ ਵੀ ਸਾਡੇ ਕੋ ਮੱਲਾ ਕਲੀਨਿਕ ਖੁੱਲ ਗਏ ਸਾਡੇ ਕੋ ਡਾਕਟਰ ਬਹੁਤ ਹੋ ਗਏ ਜਿੱਥੇ ਕਿ ਅਸਲੀਅਤ ਕੀ ਆ ਕਿ ਜਿਹੜਾ ਸੱਜਣ ਪੈਸੇ ਮੰਗ ਰਿਹਾ ਸੀ ਉਹ ਮਾਛਵਾੜੇ ਮਾਛਵਾੜੇ ਦੇ ਪਿੰਡਾਂ ਦੇ ਬਲਾਕ ਕਰਦਾ ਮਛਵਾੜਾ ਜਿਹੜਾ ਸਾਡਾ ਸਿਵਲ ਹਸਪੀਟਲ ਆ ਉਥੇ ਦੀ ਜਿਹੜੀ ਹਾਲਾਤ ਐ ਇਸ ਟਾਈਮ ਇਹ ਨੇ ਕਿ ਉਥੇ 6 ਡਾਕਟਰਾਂ ਦੀ ਜਗ੍ਹਾ ਤੇ ਪੱਕੇ ਤੌਰ ਤੇ ਇੱਕ ਡਾਕਟਰ ਉਥੇ ਬੈੰਦੇ ਨੇ ਔਨ ਡਿਊਟੀ ਤੇ ਬਾਕੀ ਕੇਵਲ ਡਿਊਟੀ ਲਾਉਣ ਟਾਈਮ ਟੂ ਟਾਈਮ ਜਿੱਦੀ ਲੋੜ ਪੈਂਦੀ ਉਹਨੂੰ ਬੁਲਾ ਲੈਂਦੇ ਆ ਤੇ ਨੌ ਨਰਸਾਂ ਦੀ ਜਗ੍ਹਾ ਆ ਜਿਦੇ ਵਿੱਚੋਂ ਦੋ ਨਰਸਾਂ ਪੱਕੀਆਂ ਨੇ ਤੇ ਬਾਕੀ ਜਦੋਂ ਲੋੜ ਆ ਉਸ ਮੁਤਾਬਕ ਸਾਥ ਇਹ ਹਾਲਾਤ ਨੇ ਤੇ ਖੁਦ ਜੇ ਮੈਂ ਕਹਾ ਵੀ ਉਥੇ ਆਪਣਾ ਸਟਾਫ ਤੇ ਐਸਐਮਓ ਸਾਹਿਬ ਮੰਨਦੇ ਨੇ ਵੀ ਸਾਡੇ ਕੋਲ ਕੋਈ ਗਾਇਨੀ ਸਪੈਸ਼ਲਿਸਟ ਨਹੀਂ ਪਿਛਲੇ ਤਕਰੀਬਨ ਤਕਰੀਬਨ 6 ਮਹੀਨਿਆਂ ਤੋਂ ਇਹ ਹਸਪਤਾਲ 134 ਪਿੰਡ ਅਤੇ ਸਮਾਛਵੜਾ ਸ਼ਹਿਰ ਨੂੰ ਕਵਰ ਕਰਦਾ ਦੇਖੋ ਇਹ ਹਾਲਾਤ ਕੀ ਬਣੇ ਨੇ ਇੱਕ ਗਰੀਬ ਬੰਦਾ ਕਿਸੇ ਹਸਪਤਾਲ ਇਲਾਜ ਕਰਾਉਣ ਜਾਂਦਾ ਤੇ ਡਾਕਟਰ ਸਾਹਿਬ ਇਹ ਕਹਿ ਰਹੇ ਨੇ ਵੀ ਸਟਾਫ ਨਰਸ ਸਾਡੇ ਜਿਹੜੇ ਨੇ ਉਹ ਡਿਲੀਵਰੀਆਂ ਕਰਦੇ ਨੇ ਜਦੋਂ ਕੋਈ ਕ੍ਰਿਟੀਕਲ ਕੇਸ ਹੁੰਦਾ ਫਿਰ ਸਾਨੂੰ ਡਾਕਟਰ ਦੀ ਲੋੜ ਪੈਂਦੀ ਹੈ ਬਲਕਿ ਚਾਹੀਦਾ ਕੀ ਹੈ ਵੀ ਕੋਈ ਵੀ ਪ੍ਰੈਗਨਨਸੀ ਕੋਈ ਵੀ ਕੁਝ ਹੁੰਦਾ ਉੱਥੇ ਡਾਕਟਰ ਮੌਜੂਦ ਚਾਹੀਦਾ ਮੌਕਾ ਤੇ ਜੇ ਕੋਈ ਅਣਸਖਾਵੀ ਘਟਨਾ ਹੁੰਦੀ ਤਾਂ ਜ਼ਿੰਮੇਵਾਰ ਕੌਣ ਆ ਪੰਜਾਬ ਸਰਕਾਰ ਦੇ ਫੋਕੇ ਦਾਅਵੇ ਨੇ ਇਹ ਕਹੀ ਜਾਂਦੀ ਆ ਵੀ ਅਸੀਂ ਜਿਹੜਾ ਹੈਗਾ ਇਸ ਲਾਈਨ ਦੇ ਵਿੱਚ ਹੈਲਥ ਦੇ ਵਿੱਚ ਬੜੀ ਇੰਪਰੂਵਮੈਂਟ ਕਰਤੀ ਪਰ ਅਸਲੀਅਤ ਇਹ ਇਹ ਨੇ ਵੀ ਇਹਨਾਂ ਨੇ ਕੇਵਲ ਪੰਡੀ ਪ੍ਰਚਾਰ ਕੀਤਾ ਕੇਵਲ ਪੋਸਟਰਾਂ ਦੇ ਪ੍ਰਚਾਰ ਕੀਤਾ ਤੇ ਮਜੂਤਾ ਹਾਲਾਤ ਨੇ ਵੀ ਹਰ ਰੋਜ਼ ਜਿਹੜਾ ਸਾਡਾ ਉੱਥੇ ਸਿਵਲ ਹਸਪੀਟਲ ਸਮਰਾਲਾ ਆ ਮੱਛਵਾੜਾ ਤੇ ਸਮਰਾਲਾ ਦੋਨੇ ਜੇ ਮੈਂ ਕਹਾਂ ਇਹ ਹਲਕੇ ਦੇ ਵਿੱਚ ਪੈਂਦੇ ਨੇ ਤੇ ਉੱਥੋਂ ਜਿਹੜੇ ਰੈਫਰ ਹੁੰਦੇ ਨੇ ਪ੍ਰਾਈਵੇਟ ਹਸਪਤਾਲਾਂ ਨੂੰ ਚਾਹੇ ਜੇ ਲੁਧਿਆਣਾ ਵੀ ਕਰਨਗੇ ਤਾਂ ਕਿਹਦੀ ਸ਼ਮਤਾ ਹੁੰਦੀ ਅੱਜ ਐਮਰਜੈਂਸੀ 'ਚ ਉਹ ਆਪ ਮੰਨਦੇ ਨੇ ਵੀ ਕ੍ਰਿਟੀਕਲ ਕੇਸ ਸੀ ਬੰਦਾ ਲੁਧਿਆਣਾ ਜਾ ਉਹ ਕੋ ਮੌਕੇ ਤੇ ਇਲਾਜ ਕਰਾਓ ਤੇ ਇੱਕ ਜ਼ਿੰਮੇਵਾਰੀ ਕੀ ਦੀ ਬਣਦੀ ਆ ਸਰਾ ਸਾਰੇ ਸਰਕਾਰ ਇੱਥੇ ਕਸੂਰਵਾਰ ਆ ਪ੍ਰਸ਼ਾਸਨ ਇੱਥੇ ਕਸੂਰਵਾਰ ਆ ਤੇ ਇੱਥੇ ਤੱਕ ਸੁਣਨ ਨੂੰ ਮਿਲਿਆ ਵੀ ਮਾਛੋੜਾ ਸ਼ਹਿਰ ਦੇ ਵਿੱਚ ਕਈ ਤਾਂ ਕਈ ਧਨਾੜ ਬੰਦੇ ਨੇ ਆਪਣੇ ਹਸਪਤਾਲ ਨੇ ਜਿਨ੍ਹਾਂ ਦੇ ਵਿੱਚ ਇਹ ਪੇਸ਼ੈਂਟ ਰੈਫਰ ਕੀਤੇ ਜਾਂਦੇ ਨੇ ਤੇ ਉਹਨਾਂ ਨੂੰ ਮੋਟਾ ਮੁਨਾਫਾ ਦਿੱਤਾ ਜਾਂਦਾ ਇਹ ਬਹੁਤ ਵੱਡਾ ਨੈਕਸਸ ਆ ਜਿਹਦੀ ਜਾਂਚ ਹੋਣੀ ਚਾਹੀਦੀ ਆ ਪਰਤਾਰ ਹੋਣੀ ਚਾਹੀਦੀ ਤੇ ਕਸੂਰਵਾਰ ਚਾਹੇ ਡਾਕਟਰ ਨੇ ਨਰਸ ਨੇ ਜਾਂ ਕੋਈ ਪ੍ਰਾਈਵੇਟ ਬੰਦੇ ਨੇ ਉਹਨਾਂ ਤੇ ਬਣਦੀ ਟੋਪੀ ਕਾਰਵਾਈ ਕਰਨੀ ਚਾਹੀਦੀ ਸਾਡੇ ਧਿਆਨ 'ਚ ਇਹ ਗੱਲਾਂ ਆਈਆਂ ਨੇ ਵੀ ਪਿਛਲੇ ਸਮੇਂ ਤੋਂ ਵੀ ਜਦੋਂ ਡਾਕਟਰ ਨਹੀਂ ਸੀ ਇਹ ਲੋਕਲ ਰੈਫ ਕਿਉਂਕਿ ਇਹਨਾਂ ਦਾ ਇੱਕ ਨੈਕਸਸ ਬਣਿਆ ਹੋਇਆ ਉੱਥੇ ਜੇ ਮੈਂ ਇਹ ਗੱਲ ਤੇ ਮੈਂ ਕਹਿਣ ਤੋਂ ਕੋਈ ਗਰੇਜ਼ ਨਹੀਂ ਕਰਦਾ ਪ੍ਰਾਈਵੇਟ ਹਸਪਤਾਲ ਨਾਲ ਨੈਕਸਸ ਬਣਾ ਕੇ ਤੁਸੀਂ ਇਹ ਦੱਸੋ ਵੀ ਅੱਜ ਹਸਪਤਾਲ ਕਿੰਨੀਆਂ ਡਿਲੀਵਰੀਆਂ ਹਰ ਰੋਜ਼ ਹੋਣਗੀਆਂ ਸਿਵਲ ਹਸਪਤਾਲ ਗਰੀਬ ਤੇ ਜ਼ਰੂਰਤਮੰਦ ਬੰਦੇ ਜਾਂਦੇ ਆ ਉਹਨਾਂ ਦੀ ਮੈਡੀਕਲ ਦਾ ਇਹਨਾਂ ਨੂੰ ਇੰਨਾ ਕੁ ਫਿਕਰ ਆ ਕਿ 6 ਮਹੀਨਿਆਂ ਤੋਂ ਕਹਿੰਦੇ ਵੀ ਲਿਖੀ ਜਾਂਦੇ ਆ ਪਰ ਸਰਕਾਰ ਬੰਦਾ ਨਹੀਂ ਦੇ ਰਹੀ ਪਰ ਇੱਥੇ ਇਹਨਾਂ ਦੀ ਮਨਸ਼ਾ ਦੇ ਵਿੱਚ ਵੀ ਸ਼ੱਕ ਜ਼ਾਹਰ ਕੀਤਾ ਜਾਂਦਾ ਕਿਉਂਕਿ ਇਹ ਜਿਹੜੇ ਉੱਥੇ ਦੇ ਬੰਦੇ ਨੇ ਉਹ ਰੈਫਰ ਉੱਥੇ ਲੋਕਲ ਹਸਪਤਾਲ ਨੂੰ ਕਰੀ ਜਾਂਦੇ ਜਿਹੜੇ ਗਾਇਨੀ ਉੱਥੇ ਜਿਹੜੇ ਬੈਠੇ ਨੇ ਉਹਨਾਂ ਦੇ ਜਿਹੜਾ ਸਿਵਲ ਹਸਪਤਾਲ ਹੈ ਇਹਨਾਂ ਦੇ ਸਿੱਧੀਆਂ ਤਾਰਾਂ ਕੋ ਜੁੜਨਗੀਆਂ ਇਹਦੀ ਪੂਰਨ ਤੌਰ ਦੇ ਉੱਤੇ ਇੱਕ ਇਨਕੁਆਇਰੀ ਹੋਣੀ ਚਾਹੀਦੀ ਹੈ ਪਿਛਲੇ ਜਿੰਨੇ ਵੀ ਇੱਥੇ ਹੱਦ ਤੱਕ ਡਿਲੀਵਰੀਆਂ ਹੋਈਆਂ ਨੇ ਮਾਛਵੜੇ ਇਲਾਕੇ ਦੇ ਵਿੱਚ ਸਾਰਿਆਂ ਦੀ ਪੜਤਾਲ ਕਰਨੀ ਚਾਹੀਦੀ ਹੈ ਤੇ ਤੁਹਾਨੂੰ ਪਤਾ ਲੱਗੂ ਕਿ ਕਾਫੀ ਵੱਡਾ ਨੈਕਸਸ ਡਾਕਟਰਾਂ ਦਾ ਮੈਡੀਕਲ ਮਾਫੀਆ ਤਾਂ ਇੱਥੇ ਚੱਲ ਜਾਂਚ ਦਾ ਵਿਸ਼ਾ ਵੀ ਇੱਕ ਤਾਂ ਦੂਸਰੀ ਗੱਲ ਆਮ ਬੰਦਾ ਜਿਹੜਾ ਹੁੰਦਾ ਨਾ ਜਦੋਂ ਤੁਸੀਂ ਇੱਕ ਕ੍ਰਿਟੀਕਲ ਤੁਸੀਂ ਕਹਿ ਕੇ ਉਹਨਾਂ ਨੂੰ ਭੇਜਤਾ ਬਲਕਿ ਉਹਨਾਂ ਦੀ ਡਿਲੀਵਰੀ ਇੱਕ ਨਾਰਮਲ ਡਿਲੀਵਰੀ ਕੀਤੀ ਗਈ ਆ ਕਿਉਂਕਿ ਉੱਥੇ ਮੌਜੂਦਾ ਇੱਕ ਸਪੈਸ਼ਲਿਸਟ ਗਾਇਨੀ ਡਾਕਟਰ ਸੀ ਜਿਨ੍ਹਾਂ ਨੇ ਉਹਨਾਂ ਨੂੰ ਮੌਕੇ ਤੇ ਦੇਖ ਲਿਆ ਤੇ ਕੇਵਲ ਇਹ ਕਹਿ ਦੇਣਾ ਵੀ ਸਾਡੇ ਕੋਲ ਸਹੀ ਮਹੀਨਿਆਂ ਤੋਂ ਹੈ ਨਹੀਂ ਜੇ ਇੱਥੇ ਵੀ ਡਾਕਟਰ ਹੁੰਦਾ ਸਰਕਾਰੀ ਹਸਪਤਾਲ ਤਾਂ ਯਕੀਨਨ ਇਹ ਵੀ ਉੱਥੇ ਨਾਰਮਲ ਡਿਲੀਵਰੀ ਹੋ ਸਕਦੀ ਜਿੱਥੇ ਕਿ ਇਹਨੂੰ ਇਸ਼ੂ ਬਣਾਇਆ ਜਾ ਰਿਹਾ ਹਾਈਪਰ ਟੈਨਸ਼ਨ ਜੀ ਆ ਜੀ ਉਹ ਜੀ ਬਲਕਿ ਉੱਥੇ ਉਹਨਾਂ ਨੇ ਨਾਰਮਲ ਡਿਲੀਵਰੀ ਕਰਵਾਈ ਆ ਸੋ ਇਹ ਮੈਂ ਕਹਿਣਾ ਚਾਹੁੰਦਾ ਵੀ ਜੇ ਉੱਥੇ ਡਾਕਟਰ ਮੌਜੂਦ ਹੁੰਦੇ ਤਾਂ ਯਕੀਨਨ ਇਹ ਫੈਸਿਲਿਟੀ ਉਹਨਾਂ ਨੂੰ ਫ੍ਰੀ ਆਫ ਕਾਸਟ ਸਰਕਾਰੀ ਹਸਪਤਾਲ 'ਚ ਮਿਲ ਸਕਦੀ ਸੀ ਜਿਹੜੀ ਉਹਨਾਂ ਨੂੰ ਪੈਸੇ ਖਰਚ ਕੇ ਪ੍ਰਾਈਵੇਟ ਹਸਪਤਾਲ ਜਾਣਾ। ਡਾਕਟਰ ਜਸਦੀਪ ਸਿੰਘ ਐਸਐਮਓ ਇਨ ਚਾਰਜ ਸੀਐਸਸੀ ਮਛੀਗੜਾ ਡੌਰ ਤੋਂ 14 ਤਰੀਕ ਦੇ ਦਾ ਕੇਸ ਆਇਆ ਸੀ ਰਾਤੀ ਡਿਲੀਵਰੀ ਲਈ ਉਹਨਾਂ ਦਾ ਕਹਿਣਾ ਬਾਬੀ ਕੋਈ ਉਹਨਾਂ ਨੇ ਖਿਆਲ ਨਹੀਂ ਰੱਖੇ ਤੇ ਸਾਨੂੰ ਕੋਆਪਰੇਟਿਵ ਨਹੀਂ ਕੀਤਾ ਵੀ ਟ੍ਰਾਂਸਫਰ ਹੋਰ ਕਹਾਂ ਕਿਸੇ ਉੱਚ ਹਸਪਤਾਲ 'ਚ ਪੈਫਰ ਕਰਤਾ। ਹਾਂ ਇਹਦੀ ਬਾਰੇ ਮੈਂ ਐਸ ਪਰ ਰਿਕਾਰਡ ਸਾਡੇ ਸਟਾਫ ਨਰਸਾਂ ਨੂੰ ਡਿਊਟੀ ਜਿਹੜੀ ਉਸ ਟਾਈਮ ਸੀਗੇ ਉਹ ਹੁਣ ਵੀ ਡਿਊਟੀ ਤੇ ਮੌਜੂਦ ਨੇ ਉਹਨਾਂ ਤੋਂ ਐਸ ਪਰ ਰਿਕਾਰਡ ਜਿਹੜਾ ਸਾਰਾ ਵੈਰੀਫਾਈ ਕੀਤਾ ਹੈਗਾ ਇਹਦੇ ਵਿੱਚ ਜਿਹੜਾ ਕੇਸ ਇਹ ਹੈਗਾ ਪੈਲ ਵਾਈਫ ਆਫ ਅਭਿਸ਼ੇਕ ਸਾਹਨੇ ਇਹ ਮਲਕੇ ਫੋਰ ਟਰਮ ਪ੍ਰੈਗਨਸੀ ਦੇ ਨਾਲ ਆਇਆ ਸੀ ਵਿਦ ਹਾਈਪਰ ਟੈਨਸ਼ਨ ਕਿਉਂਕਿ ਇਹਨੂੰ ਮੈਂ ਇੱਥੇ ਦੱਸਣਾ ਚਾਹਾਂਗਾ ਮੇਰਾ ਬੀਪੀ ਜਿਹੜਾ ਹੈਗਾ 153 आ, 107 ਇਹ ਉਹ ਹਾਈ ਰਿਸਕ ਟੈਂਸ ਹੈ ਬਈ ਹਾਈ ਰਿਸਕ ਪ੍ਰੈਗਨਸੀ ਦਾ ਕੇਸ ਹੈਗਾ ਦੂਸਰਾ ਪੁਆਇੰਟ ਏ ਹੈ ਵੀ ਇੱਥੇ ਜਿਹੜੀ ਹੈਗੀ ਆ ਸਰਟੀਫਿਕੇਟ ਅਸੀਂ ਆਪਣੇ ਡਿਪਾਰਟਮੈਂਟ ਨੂੰ ਵੀ ਸੂਚਿਤ ਕੀਤਾ ਹੋਇਆ ਹੈ ਉੱਚ ਅਧਿਕਾਰੀਆਂ ਨੂੰ ਵੀ ਕੋਈ ਗਾਇਨੀਸਪੇਸਿਸਟ ਨਹੀਂ ਹੈ ਜੋ ਪਹਿਲਾਂ ਡਾਕਟਰ ਇੱਕ ਗਾਇਨੀਸਪੇਸਿਸ ਸੀ ਹੋਰ ਜੁਆਇਨ ਕਰ ਚੁੱਕੇ ਨੇ ਅਸੀਂ ਹਰੇਕ ਮਹੀਨੇ ਆਪਣੀ ਰਿਪੋਰਟ ਦੇ ਵਿੱਚ ਹੈਲਥ ਅਥਾਰਟੀ ਨੂੰ ਦੱਸਦੇ ਹੈਗੇ ਆ ਤੇ ਇਹ ਗਾਇਨਿਸ ਪੈਸੀਸ ਨਾ ਹੋਣ ਕਰਕੇ ਜਿਹੜੇ ਨਾਰਮਲ ਕੇਸ ਨੇ ਡਿਲੀਵਰੀ ਦੇ ਉਹ ਸਾਡੇ ਸਟਾਫ ਨਰਸਾਂ ਨੂੰ ਡਿਊਟੀ ਜਿਹੜੇ ਉਹ ਹੈਂਡਲ ਕਰ ਲੈਂਦੇ ਨੇ ਬਟ ਇਸ ਕੇਸ ਦੇ ਵਿੱਚ ਜਿਹੜਾ ਹੈਗਾ ਕਿਉਂਕਿ ਇਹਦਾ ਬੀਪੀ ਜ਼ਿਆਦਾ ਹੈ ਇਹ ਹਾਈ ਰਿਸਕ ਕੇਸ ਦੇ ਵਿੱਚ ਆਉਂਦਾ ਆ ਇਹਦੇ ਵਿੱਚ ਰਿਸਕ ਫੈਕਟਰ ਵੀ ਉਸ ਨੂੰ ਮੁੱਖ ਰੱਖਦੇ ਹੋਏ ਇਹ ਸਾਡੇ ਸਟਾਫ ਨਰਸਾਂ ਨੂੰ ਡਿਊਟੀ ਨੇ ਜਿਹੜੇ ਹੈਗੇ ਉਹਨਾਂ ਨੇ ਬਕਾਇਦਾ ਐਸ ਪਰ ਰਿਕਾਰਡ ਨੋਟਡ ਹੈ ਉਹ ਅਸੀਂ ਫਿਰ ਹਾਇਰ ਸੈਂਟਰ ਜਿਹੜਾ ਹੈਗਾ ਸਾਡਾ ਸਿਵਲ ਹਸਪੀਟਲ ਲੁਧਿਆਣਾ ਰੈਫਰ ਕਰਦੇ ਆਂ ਉਹ ਬਿਨ ਕਾਇਦਾ ਰੈਫਰ ਸਲਿੱਪ ਬਣਾ ਕੇ ਸਾਰਾ ਰਿਕਾਰਡ ਉਹਦੇ ਵਿੱਚ ਸਲਿੱਪ ਤੇ ਲਿਖ ਕੇ ਪੇਸ਼ੈਂਟ ਦੇ ਅਟੈਂਡੈਂਟ ਨੂੰ ਐਡਵਾਈਸ ਕਰਕੇ ਗਾਈਡ ਕਰਕੇ ਸਲਿੱਪ ਦੇ ਕੇ ਇਥੋਂ ਰੈਫਰ ਕੀਤਾ ਗਿਆ ਟੂ ਦਾ ਸਿਵਰ ਹਸਪੀਟਲ ਲੁਧਿਆਣਾ ਸੋ ਗਾਇਨੀ ਦੀ ਗੱਲ ਕਰੀਏ ਡਰਦਾ ਡਾਕਟਰ ਕਿੰਨੀ ਦੇਰ ਤੋਂ ਨੇ ਜਿਹੜੇ ਉਹ ਇੱਥੇ ਨਹੀਂ ਹੈ ਇਹ ਤਕਰੀਬਨ 5-6 ਮਹੀਨੇ ਹੋ ਗਏ ਹੈਗੇ ਆ ਉਹ ਸਾਡੇ ਕੋਲ ਗਾਇਨੀ ਸਪੈਸ਼ਲਿਸ ਜਿਹੜੇ ਸੀਗੇ ਉਹ ਰਜਾਇਨ ਕਰਤਾ ਉਹਨਾਂ ਨੇ ਆਪਣੇ ਵਿਲਿੰਗ ਹੋਈ ਫੈਮਿਲੀ ਇਸ਼ੂ ਹੋਣ ਕਰਕੇ ਅਸੀਂ ਉਹਦੇ ਰਿਗਾਰਡਿੰਗ ਜਿਹੜਾ ਹੈਗਾ ਆਪਣੇ ਡਿਪਾਰਟਮੈਂਟ ਨੂੰ ਕਿਸੇ ਹੋਰ ਡਾਕਟਰ ਦੀ ਡਿਊਟੀ ਲਗਾਉਣ ਵਾਸਤੇ ਰੁਟੀਨ ਦੇ ਵਿੱਚ ਲਿਖਦੇ ਰਹਿੰਦੇ ਹੈਗੇ ਆ ਤੇ ਹੁਣ ਵੀ ਅਸੀਂ ਆਸ ਕਰਦੇ ਆਂ ਵੀ ਸਾਡੇ ਜਿਹੜੇ ਹੈਡ ਡਿਪਾਰਟਮੈਂਟ ਹੈਗਾ ਉਹ ਇਸ ਇਲਾਕੇ ਦੀ ਲੋਡ ਨੂੰ ਮੁੱਖ ਰੱਖਦੇ ਹੋਏ ਕਿਸੇ ਹੋਰ ਜਿਹੜੇ ਹੈਗਾ ਸੰਸਥਾ ਤੋਂ ਜਾਂ ਇੱਥੇ ਪੱਕੇ ਤੌਰ ਤੇ ਜਿਹੜਾ ਗੈਨੀ ਸਪੈਸ਼ਿਸਟ ਉਪਾਇੰਟ ਕਰ ਦੇਣ ਤਾਂ ਇਹ ਲੋਕਾਂ ਦੀ ਸਹੂਲਤ ਵਾਸਤੇ ਜਾਂ ਇਸ ਸਰਸਾਂ ਦੀ ਸਹੂਲਤ ਵਾਸਤੇ ਬਹੁਤ ਅੱਛਾ ਬੰਸਰ ਵਿਦਿਆਕਰੀ ਹੌਸਪੀਟਲ ਮਛਵੜਾ ਕੰਨਾਂ ਇਰੀਆ ਕਾ ਬਕਰਦੇ ਆ ਜਿਹੜਾ ਹੈ ਇਹ ਤਕਰੀਬਨ ਸਾਡੇ ਕੋਲ 134 ਪਿੰਡ ਨੇ ਪਲੱਸ ਹਾਰਮਨ ਏਰੀਆ ਹੈਗਾ ਤੇ ਉਹ ਸਾਰਿਆਂ ਨੂੰ ਇਹ ਆਪਾਂ ਹੈਂਡਲ ਕਰਦੇ ਆ ਬਾਕੀ ਸਾਡੇ ਕੋਲ ਜਿੰਨਾ ਸਟਾਫ ਹੈ ਚਾਹੇ ਉਹ ਮੈਨ ਪਾਵਰ ਘਟ ਹੈ ਬਟ ਘਟ ਹੋਣ ਦੇ ਬਾਵਜੂਦ ਅਸੀਂ ਜਿਹੜੀ ਹੈਗੀ ਆ ਲੋਕਾਂ ਨੂੰ ਅਬਦੀਆ ਸੇ ਸਹੂਲਤਾਂ ਦੇਣ ਦੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਆ। ਔਰ ਕਰਦੇ ਰਹਿਾਂਗੇ।